Chaudhary Madan Lal Bagga, Aam Aadmi Party, Aam Aadmi Party.
Punjab 'ਚ ਹੜ੍ਹ ਆਉਣ ਕਰ ਕਰਕੇ punjab ਦਾ ਤਕਰੀਬਨ ਕਾਫੀ ਕਿਸਾਨ, ਇੰਡਸਟਰੀ ਔਰ ਟ੍ਰੇਡ ਨੂੰ ਬਹੁਤ ਵੱਡਾ ਨੁਕਸਾਨ ਹੋਇਆ। ਔਰ ਮੇਰੇ ਹਲਕੇ ਦੇ ਵਿੱਚ ਜਿਹੜੀ ਮੇਨ ਹੈਬੋਵਾਲ ਪੁਲੀ ਤੋਂ ਲੈ ਕੇ ਹੈਬੋਵਾਲ ਜੱਸੀਆਂ ਰੋਡ ਨੂੰ ਜਾਂਦੀ ਹੈ, ਉਹ ਕਾਫੀ ਟੁੱਟ ਚੁੱਕੀ ਸੀ। ਤਕਰੀਬਨ ਇਹ ਪਿਛਲੇ ਸੋਲਾਂ ਦੇ ਵਿੱਚ ਕਿਤੇ ਸ਼ਾਇਦ ਬਣੀ ਹੋਏਗੀ। ਉਸ ਤੋਂ ਬਾਅਦ ਦੋ ਤਿੰਨ ਵਾਰੀ ਅਸੀਂ ਇਹਦੇ ਇਹ ਰਿਪੇਅਰ ਜ਼ਰੂਰ ਕੀਤੀ ਸੀਗੀ। ਉਹਦੇ ਵਿੱਚ ਤਕਰੀਬਨ ਇਹ ਸਾਰੀ ਸੜਕ ਟੁੱਟਣ ਕਰਕੇ ਅਸੀਂ ਇਹਦਾ ਮਹੂਰਤ ਕੀਤਾ ਔਰ ਮਾਨਯੋਗ ਸਾਡੇ ਲੁਧਿਆਣੇ ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਜੀ ਉਚੇਚੇ ਤੌਰ ਤੇ ਇਹਦੇ ਵਿੱਚ ਸ਼ਾਮਲ ਹੋਣ ਵਾਸਤੇ, ਇਸ ਦੀ ਸ਼ੁਰੂਆਤ ਕਰਨ ਵਾਸਤੇ ਆਏ ਨੇ, ਕਿਉਂਕਿ ਕਾਫੀ ਇਹ ਮੇਨ ਬਾਜ਼ਾਰ ਦੀ ਰੋਡ ਸੀ ਔਰ ਤਕਰੀਬਨ ਕਾਫੀ ਇਲਾਕਾ ਨਿਵਾਸੀਆਂ ਦੀ ਮੰਗ ਸੀ ਇਹਨੂੰ ਜਲਦੀ ਤੋਂ ਜਲਦੀ ਬਣਾਇਆ ਜਾਏ। ਦੋ ਚਾਰ ਪੁਆਇੰਟ ਐਸੇ ਨੇ ਜਿਹੜੇ ਅਸੀਂ ਬਹੁਤ ਜਲਦੀ ਤਿਆਰ ਕਰਨ ਜਾ ਰਹੇ ਹਾਂ। ਜਿਸ ਤਰ੍ਹਾਂ ਰੋਡ ਨੂੰ ਅੱਜ ਸਟਾਰਟ ਕੀਤਾ, ਦੋ ਚਾਰ ਦਿਨ ਦੇ ਵਿੱਚ ਵਿੱਚ ਹਸਪੀਟਲ ਜਿਹੜਾ ਆਪਣਾ ਹੈਗਾ, ਉੱਥੋਂ ਜੱਸੀਆਂ ਰੋਡ ਜਿਹੜੀ ਸਾਰੀ ਹੈ, ਰੇਲਵੇ ਲਾਈਨ ਪੁਲੀ ਤੱਕ, ਜਲੰਧਰ ਰੋਡ ਤੱਕ ਅਸੀਂ ਨਵੀਂ ਬਣਾਉਣ ਜਾ ਰਹੇ ਹਾਂ। ਤਕਰੀਬਨ ਪੰਜ ਛੇ ਦਿਨ ਵਿੱਚ ਉਹਦਾ ਵੀ ਮਹੂਰਤ ਕਰਾਂਗੇ। ਅੱਜ
ਅੱਜ ਸੜਕਾਂ ਦਾ ਉਦਘਾਟਨ ਕੀਤਾ ਗਿਆ, ਉਹਦੇ ਬਾਰੇ?
ਹਾਂ, ਹਲਕਾ ਨਾਰਥ ਮੇਨ ਹੈਬੋਵਾਲ ਪੁਲੀ ਜਿਹੜੀ ਹੈ, ਮੇਨ ਰੋਡ ਹੈ ਹੈਬੋਵਾਲ ਦੀ, ਉਸ ਤੋਂ ਅਸੀਂ ਕੰਮ ਦਾ ਸ਼ੁਭਾਰੰਭ ਕੀਤਾ, ਕਿਉਂਕਿ ਪਿਛਲੀਆਂ ਬਰਸਾਤਾਂ ਦੇ ਵਿੱਚ ਤਕਰੀਬਨ ਪੰਦਰਾਂ ਵੀਹ ਦਿਨ ਤੋਂ ਲਗਾਤਾਰ ਜਿਹੜੀ ਬਰਸਾਤ ਪੈ ਰਹੀ ਸੀ, ਉਹਦੇ ਨਾਲ ਕਾਫੀ ਜਗ੍ਹਾ ਤੇ ਸੜਕ ਨੂੰ ਬਹੁਤ ਵੱਡਾ ਨੁਕਸਾਨ ਹੋਇਆ। ਨੁਕਸਾਨ ਤਾਂ punjab ਦਾ ਹੀ ਬਹੁਤ ਵੱਡਾ ਹੋਇਆ। ਸਾਡੇ punjab 'ਚ ਹੜ੍ਹ ਆਉਣ ਕਰ ਕਰਕੇ punjab ਦਾ ਤਕਰੀਬਨ ਕਾਫੀ ਕਿਸਾਨ, ਇੰਡਸਟਰੀ ਔਰ ਟ੍ਰੇਡ ਨੂੰ ਬਹੁਤ ਵੱਡਾ ਨੁਕਸਾਨ ਹੋਇਆ। ਔਰ ਮੇਰੇ ਹਲਕੇ ਦੇ ਵਿੱਚ ਜਿਹੜੀ ਮੇਨ ਹੈਬੋਵਾਲ ਪੁਲੀ ਤੋਂ ਲੈ ਕੇ ਹੈਬੋਵਾਲ ਜੱਸੀਆਂ ਰੋਡ ਨੂੰ ਜਾਂਦੀ ਹੈ, ਉਹ ਕਾਫੀ ਟੁੱਟ ਚੁੱਕੀ ਸੀ। ਤਕਰੀਬਨ ਇਹ ਪਿਛਲੇ ਸੋਲਾਂ ਦੇ ਵਿੱਚ ਕਿਤੇ ਸ਼ਾਇਦ ਬਣੀ ਹੋਏਗੀ। ਉਸ ਤੋਂ ਬਾਅਦ ਦੋ ਤਿੰਨ ਵਾਰੀ ਅਸੀਂ ਇਹਦੇ ਇਹ ਰਿਪੇਅਰ ਜ਼ਰੂਰ ਕੀਤੀ ਸੀਗੀ। ਉਹਦੇ ਵਿੱਚ ਤਕਰੀਬਨ ਇਹ ਸਾਰੀ ਸੜਕ ਟੁੱਟਣ ਕਰਕੇ ਅਸੀਂ ਇਹਦਾ ਮਹੂਰਤ ਕੀਤਾ ਔਰ ਮਾਨਯੋਗ ਸਾਡੇ ਲੁਧਿਆਣੇ ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਜੀ ਉਚੇਚੇ ਤੌਰ ਤੇ ਇਹਦੇ ਵਿੱਚ ਸ਼ਾਮਲ ਹੋਣ ਵਾਸਤੇ, ਇਸ ਦੀ ਸ਼ੁਰੂਆਤ ਕਰਨ ਵਾਸਤੇ ਆਏ ਨੇ। ਮੈਂ ਸਾਰੀ ਸੰਗਤ ਵੱਲੋਂ ਇਹਨਾਂ ਨੂੰ ਜੀ ਆਇਆਂ ਵੀ ਆਖਦਾ ਔਰ ਧੰਨਵਾਦ ਵੀ ਕਰਦਾ, ਕਿਉਂਕਿ ਕਿਉਂਕਿ ਸਾਨੂੰ ਐਮਰਜੈਂਸੀ ਸੀ, ਕਿਉਂਕਿ ਕਾਫੀ ਇਹ ਮੇਨ ਬਾਜ਼ਾਰ ਦੀ ਰੋਡ ਸੀ ਔਰ ਤਕਰੀਬਨ ਕਾਫੀ ਇਲਾਕਾ ਨਿਵਾਸੀਆਂ ਦੀ ਮੰਗ ਸੀ ਇਹਨੂੰ ਜਲਦੀ ਤੋਂ ਜਲਦੀ ਬਣਾਇਆ ਜਾਏ। ਦੋ ਚਾਰ ਪੁਆਇੰਟ ਐਸੇ ਨੇ ਜਿਹੜੇ ਅਸੀਂ ਬਹੁਤ ਜਲਦੀ ਤਿਆਰ ਕਰਨ ਜਾ ਰਹੇ ਹਾਂ। ਜਿਸ ਤਰ੍ਹਾਂ ਰੋਡ ਨੂੰ ਅੱਜ ਸਟਾਰਟ ਕੀਤਾ, ਦੋ ਚਾਰ ਦਿਨ ਦੇ ਵਿੱਚ ਵਿੱਚ ਹਸਪੀਟਲ ਜਿਹੜਾ ਆਪਣਾ ਹੈਗਾ, ਉੱਥੋਂ ਜੱਸੀਆਂ ਰੋਡ ਜਿਹੜੀ ਸਾਰੀ ਹੈ, ਰੇਲਵੇ ਲਾਈਨ ਪੁਲੀ ਤੱਕ, ਜਲੰਧਰ ਰੋਡ ਤੱਕ ਅਸੀਂ ਨਵੀਂ ਬਣਾਉਣ ਜਾ ਰਹੇ ਹਾਂ। ਤਕਰੀਬਨ ਪੰਜ ਛੇ ਦਿਨ ਵਿੱਚ ਉਹਦਾ ਵੀ ਮਹੂਰਤ ਕਰਾਂਗੇ। ਜਿਹੜੇ ਜਿਹੜੇ ਪਾਰਟ ਸਾਡੇ ਕੋਲ ਜਿਹੜੇ ਜ਼ਿਆਦਾ ਡੈਮੇਜ ਹੋਏ ਨੇ, ਉਸ ਨੂੰ ਬਹੁਤ ਜਲਦੀ ਅਸੀਂ ਦੁਬਾਰਾ ਤੋਂ ਬਣਾ ਕੇ ਲੋਕਾਂ ਦੇ ਹਿੱਤ ਪੇਸ਼ ਕਰਾਂਗੇ, ਕਿਉਂਕਿ ਲੋਕਾਂ ਨੂੰ ਦਿੱਕਤ ਨਾ ਆਵੇ, ਕਿਉਂਕਿ ਲੋਕਾਂ ਨੇ ਬਹੁਤ ਵੱਡਾ ਸਾਥ ਦਿੱਤਾ ਸਾਡਾ ਵੀਹ ਪੱਚੀ ਦਿਨ ਲਗਾਤਾਰ ਬਰਸਾਤਾਂ ਦੇ ਵਿੱਚ ਦਰਿਆ ਦੇ ਉੱਪਰ ਬਰਸਾਤ ਵਿੱਚ ਪਾਣੀ ਆਉਣ ਕਰਕੇ। ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਰਹੀ ਹੈ ਕਿ ਜੋ ਸਾਡੇ ਮੈਡਮ ਮੇਅਰ ਔਰ ਕਮਿਸ਼ਨਰ ਮੈਂ ਰਲ ਕੇ ਅਸੀਂ ਜੋ ਉਪਰਾਲਾ ਕਰਕੇ ਜਦੋਂ ਦਰਿਆ ਦੇ ਨਾਲ ਦੀਵਾਰ ਬਣਾ ਰਹੇ ਸੀਗੇ, ਠੀਕ ਹੈ, ਹਰ ਬੰਦੇ ਦਾ ਬੋਲਣ ਦਾ ਰਾਈਟ ਬਣਦਾ। ਕੁਝ ਸਾਡੀ ਵਿਰੋਧੀਆਂ ਪਾਰਟੀਆਂ ਜਿਹਨਾਂ ਕੋਲ ਬੋਲਣ ਨੂੰ ਕੁਝ ਵੀ ਨਹੀਂ ਹੈ, ਤੁਸੀਂ ਵੀ ਸਾਰੇ ਜਾਣਦੇ ਹੋ, ਉਹਨਾਂ ਕੋਲ ਕੁਝ ਨਹੀਂ ਹੈ। ਆਪ ਮੂੰਹੋਂ ਕਹਿੰਦੇ ਤੇਰੀਆਂ ਬਰੀਕੀਆਂ ਲੱਭਦੇ ਆ, ਪਰ ਤੇਰੀਆਂ ਬਰੀਕੀਆਂ ਲੱਭਦੀਆਂ ਨਹੀਂ, ਕਹਿੰਦੇ ਆ ਨਾ ਕਹਿੰਦੇ। ਇਸ ਕਰਕੇ ਥੋੜਾ ਜਿਹਾ ਨਾ ਉਹਨਾਂ ਨੂੰ ਹੋਰ ਰਸਤਾ ਕੋਈ ਨਹੀਂ ਲੱਭਿਆ, ਉਹ ਇੱਕੋ ਗੱਲ ਕਰਨ, ਦਰਿਆ ਛੋਟਾ ਹੋ ਗਿਆ ਜੀ, ਦੀਵਾਰ ਕਿਉਂ ਬਣਾਤੀ, ਐਨਜੀਟੀ ਕੋਲ ਸ਼ਿਕਾਇਤਾਂ ਪਾ ਦੇਣੀਆਂ। ਅੱਜ ਉਹੀ ਲੋਕ ਦਰਿਆ ਤੇ ਖੜ ਕੇ ਫੋਟੋ ਖਿਚਾ ਰਹੇ ਸੀ।
ਜਦੋਂ ਦਰਿਆ ਦਾ ਪੰਜ ਪੰਜ ਫੁੱਟ ਦਾ ਲੈਵਲ ਦਾ ਪਾਣੀ ਦਾ ਵਧਿਆ ਸੀ, ਉਸ ਦੀਵਾਰ ਨੇ ਹੀ ਸਾਰੇ ਇਲਾਕੇ ਨੂੰ ਬਚਾਇਆ। ਸਾਰੇ ਗਵਾਹ ਨੇ ਔਰ ਤਕਰੀਬਨ ਸਾਰੇ ਲੋਕ ਜਿੰਨੇ ਖੜੇ ਨੇ, ਸਾਰੇ ਮੇਰੇ ਜਿੰਨੇ ਵਾਰਡ ਦੇ ਕੌਂਸਲਰ ਸੋਲਾਂ ਸੀ ਔਰ ਸਾਰੇ ਕੌਂਸਲਰ ਖੜ ਕੇ ਉੱਥੇ ਸਾਥ ਵੀ ਦੇ ਰਹੇ ਸੀ ਔਰ ਲੋਕਾਂ ਨੂੰ ਰਾਹਤ ਵੀ ਪਹੁੰਚਾ ਰਹੇ ਸੀ। ਔਰ ਜਿੱਥੇ ਜਿੱਥੇ ਦਿੱਕਤ ਆਈ ਹੈ, ਔਰ ਮੈਂ ਔਰ ਮੈਡਮ ਮੇਅਰ ਰਲ ਕੇ ਅਸੀਂ ਦਰਿਆ ਦੇ ਕੰਢੇ ਤੇ ਤਕਰੀਬਨ ਸਾਰੇ, ਚਾਹੇ ਉਹ ਈਸਟ ਹਲਕਾ ਸੀ, ਚਾਹੇ ਸੈਂਟਰ ਸੀ, ਚਾਹੇ ਨਾਰਥ ਸੀ, ਚਾਹੇ ਵੈਸਟ ਸੀ, ਅਸੀਂ ਟੋਟਲੀ ਇੱਕ ਇੱਕ ਘਰ ਜਾ ਕੇ ਸਾਰਿਆਂ ਲੋਕਾਂ ਦੇ ਕੋਲ ਜਾ ਕੇ ਲੋਕਾਂ ਦੀ ਸੁੱਧ ਵੀ ਲਈ ਔਰ ਲੋਕਾਂ ਨੂੰ ਰਾਹਤ ਦਿੱਤੀ। ਜੋ ਜੋ ਸਾਡੇ ਕੋਲ ਬਣ ਸਕਿਆ, ਅਸੀਂ ਤਕਰੀਬਨ ਕਾਰਪੋਰੇਸ਼ਨ ਦੇ ਸਰੀਏ ਦੇ ਨਾਲ ਅਸੀਂ ਉਹਨਾਂ ਨੂੰ ਬਚਾਓ ਕਾਰਨਾਂ ਦੇ ਵਿੱਚ ਬਹੁਤ ਵੱਡੀ ਸਹਾਇਤਾ ਕੀਤੀ। ਔਰ ਸਾਡੇ ਲੋਕ, ਬਹੁਤ ਵੱਡੀ ਖੁਸ਼ੀ ਦੀ ਗੱਲ ਹੈ, ਨਹੀਂ ਤਾਂ ਵਿਰੋਧਤਾ ਹੁੰਦੀ ਹੈ, ਲੋਕਾਂ ਨੇ ਸਾਥ ਦਿੱਤਾ, ਲੋਕਾਂ ਦਾ ਬਹੁਤ ਬਹੁਤ ਧੰਨਵਾਦ ਹੈ। ਅੱਜ ਜਿਹੜੀ ਸੜਕ ਦਾ ਸ਼ੁਭਾਰੰਭ ਸ਼ੁਭਾਰੰਭ ਕੀਤਾ, ਇਹ ਤਕਰੀਬਨ ਪੰਤਾਲੀ ਲੱਖ ਦੀ ਲਾਗਤ ਦੇ ਨਾਲ ਇਹ ਸੜਕ ਬਣਨੀ ਹੈ, ਜਿਸ ਦੇ ਵਿੱਚ ਸਾਰੀ ਇਹ ਬਣੂਗੀ। ਕੁਝ ਟੋਟਾ ਪੀਰੂ ਵਾਲੀ ਭੂਰੀ ਵਾਲੇ ਗੁਰਦੁਆਰੇ ਜਿਹੜੀ ਚੰਦਰ ਨਗਰ ਜਾਂਦੀ ਹੈ, ਉਹਦੇ ਵਿੱਚ ਦੋ ਤਿੰਨ ਜਗ੍ਹਾ ਤੇ ਕਾਫੀ ਡੈਮੇਜ ਹੋਈ, ਉਹ ਵੀ ਨਾਲ ਬਣੇਗੀ, ਉਹ ਵੀ ਨਾਲ ਅਸੀਂ ਬਣਾ ਦੋ ਦੋ ਤਿੰਨ ਤਿੰਨ ਦਾ ਟੋਟਾ ਜਿਹੜਾ ਹੈਗਾ ਵੱਡੀ ਸ਼ਾਇਦ ਤੁਹਾਡੇ ਘਰ ਦੇ ਬਾਹਰ ਹੀ ਹੋਣਾ, ਉਹ ਵੀ ਅਸੀਂ ਨਾਲ ਹੀ ਬਣਾ ਦੇਣਾ। ਇਸ ਕਰਕੇ ਇਹ ਸਾਰੀ ਜਿਵੇਂ ਕਹਿੰਦੇ ਨੇ ਲੋਕਾਂ ਦਾ ਪਿਆਰ, ਲੋਕਾਂ ਦਾ ਆਸ਼ੀਰਵਾਦ ਅੱਜ ਸਾਡੇ ਨਾਲ ਹੈ, ਸਾਨੂੰ ਤਾਕਤ ਦਿੰਦਾ। ਔਰ ਇਹ ਆਮ ਆਦਮੀ ਪਾਰਟੀ ਹੈ ਜਿਹੜੀ ਪਹਿਲੇ ਦਿਨ ਤੋਂ ਡਿਵੈਲਪਮੈਂਟ 'ਚ ਲੱਗੀ ਹੋਈ ਹੈ। ਔਰ ਕਈ ਪ੍ਰੈਸ ਵਾਲੇ ਮੈਨੂੰ ਸਵਾਲ ਕਰਿਆ ਕਰਦੇ ਆ ਕਿ ਯਾਰ ਕੱਲ ਹੋ ਕੇ ਜਾਂਦੇ ਹੋ, ਦੂਏ ਦਿਨ ਅਸੀਂ ਸੜਕ ਸਟਾਰਟ ਕਰ ਦਿੰਦੇ ਹੋ, ਪਰਸੋਂ ਹੋ ਕੇ ਜਾਂਦੇ ਹੋ, ਸ਼ਾਮ ਨੂੰ ਕਹਿੰਦੇ ਨੇ ਆਜੋ ਮੂਰਤ ਕਰਨਾ ਹੈ। ਇਸ ਕਰਕੇ ਇਹ ਸਾਰੀ ਤਾਕਤ ਤੁਹਾਡੇ ਲੋਕਾਂ ਨੇ ਦਿੱਤੀ ਹੋਈ ਹੈ। ਔਰ ਖਾਸ ਤੌਰ ਤੇ ਮੈਡਮ ਮੇਅਰ ਔਰ ਕਮਿਸ਼ਨਰ ਦੋਨੋਂ ਹੀ ਅੱਛੇ ਢੰਗ ਦੇ ਨਾਲ ਸ਼ਹਿਰ ਦੀ ਬਿਹਤਰੀ ਵਾਸਤੇ ਕੰਮ ਕਰ ਰਹੇ ਆ। ਮੈਂ thank you ਕਰਦਾ ਮੈਡਮ ਮੇਅਰ ਦਾ। ਮੈਂ ਚਾਰ ਦਿਨ ਪਹਿਲਾਂ ਇਸ ਸੜਕ ਦਾ ਸਾਈਡ ਚੇਂਜ ਕਰਨੀ ਸੀ, ਮੈਂ ਰਿਕੁਐਸਟ ਕੀਤੀ, ਇਹਨਾਂ ਨੇ ਉਸੇ ਵੇਲੇ ਇਮੀਡੀਏਟ ਮੀਟਿੰਗ ਬੁਲਾ ਕੇ ਉਹ 'ਚ ਪਾਸ ਕਰ ਦਿੱਤਾ। ਪਾਸ ਕਰਨ ਤੋਂ ਬਾਅਦ ਅੱਜ ਇਸ ਤੁਹਾਡੇ ਦਰਮਿਆਨ ਇਹਦਾ ਮੂਰਤ ਕਰ ਰਹੇ ਹਾਂ। ਮੈਂ ਮੈਡਮ ਮੇਅਰ ਨੂੰ ਕਹੂੰਗਾ ਵੀ ਤੁਹਾਡੇ ਸੰਬੋਧਿਤ ਵੀ ਹੋਣ, ਉਹ ਨਾਲ ਅਸੀਂ ਜਿੱਥੇ thanks ਕੀਤਾ, ਇਹ ਲੋਕਾਂ ਦਾ ਧੰਨਵਾਦ ਕਰਨ, ਕਿਉਂਕਿ ਲੋਕਾਂ ਨੇ ਸਾਥ ਦਿੱਤਾ, ਲੋਕਾਂ ਦਾ ਪਿਆਰ ਸੀਗਾ, ਲੋਕਾਂ ਦਾ ਆਸ਼ੀਰਵਾਦ ਸੀ, ਲੋਕਾਂ ਦਾ ਟੈਕਸ ਦਾ ਦਿੱਤਾ ਇੱਕ ਇੱਕ ਪੈਸਾ ਅਸੀਂ ਡਿਵੈਲਪਮੈਂਟ ਤੇ ਲਾ ਰਹੇ ਹਾਂ। ਮੈਡਮ।
ਧੰਨਵਾਦ।
ਮੈਡਮ, ਅੱਜ ਹਲਕਾ ਉੱਤਰੀ ਦੇ ਵਿੱਚ ਪਹੁੰਚੇ ਹੋ, ਸੜਕਾਂ ਦਾ ਉਦਘਾਟਨ ਹੋਣ ਜਾ ਰਿਹਾ, ਕੀ ਕਹਿਣਾ ਚਾਹੋਗੇ?
ਆ ਪਹਿਲਾਂ ਤਾਂ ਦਿਲੋਂ ਧੰਨਵਾਦ ਸਾਰੇ ਲੁਧਿਆਣਾ ਵਾਸੀਆਂ ਦਾ ਕਿ ਜਿਨ੍ਹਾਂ ਨੇ ਇੰਨਾ ਸਾਥ ਦਿੱਤਾ। ਪਿਛਲਾ ਜਿਹੜਾ ਇਹ ਕੁਝ ਸਮਾਂ ਪੰਦਰਾਂ ਵੀਹ ਦਿਨ ਤੋਂ ਬੜਾ ਹੀ ਅ, ਸੰਕਟ ਭਰਿਆ ਸੀ, ਜਿੱਥੇ ਕਿਤੇ ਅਫਵਾਹਾਂ ਵੀ ਫੈਲ ਰਹੀਆਂ ਸਨ ਕਿ ਕਿਤੇ ਬਾੜ ਦਾ ਪਾਣੀ ਤਾਂ ਨਹੀਂ ਆ ਜਾਏਗਾ, ਕਿਤੇ ਕੋਈ ਦਿੱਕਤ ਤਾਂ ਨਹੀਂ ਆ ਜਾਏਗੀ। ਪਰ ਅ, ਕਹਿ ਸਕਦੇ ਹਾਂ ਵੀ ਹੋਮਵਰਕ ਕੀਤਾ ਹੋਇਆ ਜਿਹੜਾ ਲਗਾਤਾਰ ਅ, ਪਿਛਲੇ ਅੱਠ ਨੌਂ ਮਹੀਨਿਆਂ ਤੋਂ ਹਰ ਇੱਕ ਐਮਐਲਏ ਸਾਹਿਬਾਨ ਨੇ ਆਪਣੇ ਆਪਣੇ ਹਲਕੇ ਦੇ ਵਿੱਚ ਔਰ ਸਾਡੇ ਵੱਲੋਂ ਕੌਂਸ ਅ, ਜਿੰਨੇ ਵੀ ਸਾਡੇ ਕਾਉਂਸਲਰ ਸਾਹਿਬਾਨ ਸੀ ਉਹਨਾਂ ਦੀ ਡਿਮਾਂਡ ਤੇ ਜਿੰਨੇ ਵੀ ਕਾਰਪੋਰੇਸ਼ਨ ਦੇ ਅਧਿਕਾਰੀ ਸੀ ਉਹ ਪੱਬਾ ਭਾਰ ਹੋ ਕੇ ਉੱਥੇ ਮੌਜੂਦ ਸੀ, ਚਾਹੇ ਉਹ ਦਿਨ ਦਾ ਸਮਾਂ ਸੀ, ਚਾਹੇ ਰਾਤ ਦਾ ਸਮਾਂ ਸੀ। ਲਗਾਤਾਰ ਪੰਪਿੰਗ ਸਟੇਸ਼ਨਸ ਦੇ ਕਾਰਵਾਈ ਜਿਹੜੀ ਉਹ ਚੈੱਕ ਕੀਤੀ ਜਾ ਰਹੀ ਸੀ। ਇਸ ਤੋਂ ਪਹਿਲਾਂ ਜਿੰਨੀ ਰਿਟੇਨਿੰਗ ਵਾਲਸ ਬਣੀਆਂ ਉਹਦਾ ਬੈਨੀਫਿਟ ਹੋਇਆ। ਲਗਾਤਾਰ ਜਿਹੜੀ ਬੁੱਢੇ ਦਰਿਆ ਦੀ ਸਫਾਈ ਕੀਤੀ ਗਈ, ਅੱਜ ਕਹਿਣ ਦਾ ਭਾਵ ਇਹ ਹੈ ਕਿ ਵੀ ਜਿੱਥੇ ਜਿੱਥੇ ਜੋ ਜੋ ਹਦਾਇਤਾਂ ਜਾਂ ਜੋ ਜੋ ਪ੍ਰੀਕਾਸ਼ਨ ਲੈਣ ਦੀ ਲੋੜ ਸੀ, ਉਹ ਇੰਨੀ ਬਰਸਾਤ 'ਚ ਇੰਨੀ ਭਾਰੀ, ਆਪਾਂ ਜਿੱਥੇ ਦੇਖਿਆ ਪੂਰੇ ਪੰਜਾਬ 'ਚ ਨੁਕਸਾਨ ਹੋਇਆ, ਉੱਥੇ ਲੁਧਿਆਣਾ ਸ਼ਹਿਰ ਦਾ ਤੁਸੀਂ ਵੀ ਜਾਣਦੇ ਹੋ ਕਿ ਇੱਕ ਦੋ ਏਰੀਆ ਨੂੰ ਛੱਡ ਕੇ ਸਾਰੇ ਜਿਹੜੇ ਏਰੀਏ ਸੀਗੇ ਉਹ ਬਹੁਤ ਬਚਾਅ 'ਚ ਰਹੇ ਔਰ ਬਹੁਤ ਉੱਥੇ ਜਿਹੜਾ ਕੰਮ ਸੀ ਉਹ ਸਹੀ ਰਿਹਾ। ਔਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਤੁਸੀਂ ਸਾਡੀ ਆਵਾਜ਼ ਜਨਤਾ ਤੱਕ ਪਹੁੰਚਾਉਂਦੇ ਹੋ। ਸਾਰੇ ਮੇਰੇ ਵੀਰ, ਮੇਰੀਆਂ ਭੈਣਾਂ ਮੀਡੀਆ ਵਾਲੇ ਇੱਥੇ ਖੜੇ ਨੇ। ਔਰ ਜਿੱਥੇ ਕਿ ਅੱਜ ਆਪਾਂ ਹੈਬੋਵਾਲ ਰੋਡ ਤੇ ਖੜੇ ਹਾਂ ਵੀ ਬਹੁਤ ਜਿਵੇਂ ਐਮਐਲਏ ਸਾਹਿਬ ਨੇ ਦੱਸਿਆ ਵੀ ਸੰਨ ਦੋ ਹਜ਼ਾਰ ਸੋਲਾਂ ਦੇ ਵਿੱਚ ਇਹ ਸੜਕ ਬਣੀ ਸੀ, ਜਿਸ ਤੇ ਬਾਅਦ ਦੇ ਵਿੱਚ ਪੈਚ ਵਰਕ ਜ਼ਰੂਰ ਕੀਤੇ ਗਏ, ਪਰ ਇਹਨੂੰ ਮੁੜ ਤੋਂ ਇਹਦਾ ਨਵੀਨੀਕਰਨ ਮੁੜ ਤੋਂ ਬਣਾਉਣ ਦੀ ਬਹੁਤ ਜ਼ਰੂਰਤ ਸੀ। ਸੋ ਅੱਜ ਇਹਨਾਂ ਦੇ ਸਦਕਾ ਅੱਜ ਪੂਰੇ ਜੋ ਤੁਸੀਂ ਤਾਕਤ ਦਿੱਤੀ ਹੈ ਇੱਕ ਕਲਮ ਦੀ ਹੱਥ ਵਿੱਚ, ਉਸ ਕਲਮ ਦੀ ਤਾਕਤ ਦੇ ਸਦਕਾ ਅੱਜ ਇਹ ਜਿਹੜੀ ਸੜਕ ਹੈ ਤਕਰੀਬਨ ਪੰਤਾਲੀ ਲੱਖ ਦੀ ਬਣਨ ਜਾ ਰਹੀ ਹੈ। ਹਮੇਸ਼ਾ ਲੁਧਿਆਣਾ ਵਾਸੀਆਂ ਦੀ ਸੇਵਾ ਦੇ ਵਿੱਚ ਖੜੇ ਸੀ, ਖੜੇ ਹਾਂ ਔਰ ਖੜੇ ਰਹਾਂਗੇ ਔਰ ਉਮੀਦ ਕਰਦੇ ਹਾਂ ਵੀ ਤੁਸੀਂ ਆਪਣਾ ਆਸ਼ੀਰਵਾਦ ਇਸੇ ਤਰ੍ਹਾਂ ਬਣਾ ਕੇ ਰੱਖੋਗੇ ਤਾਂ ਜੋ ਅਸੀਂ ਹਮੇਸ਼ਾ ਲੁਧਿਆਣੇ ਸ਼ਹਿਰ ਦੀ ਡਿਵੈਲਪਮੈਂਟ ਦੇ ਕਾਰਜ ਕਰ ਸਕੀਏ।
ਮੈਡਮ, ਜਿਹੜਾ ਸ਼ਹਿਰ ਦੇ ਵਿੱਚ ਹੋਰ ਵੀ ਸੜਕਾਂ ਟੁੱਟੀਆਂ ਨੇ, ਉਹਨਾਂ ਨੂੰ ਵੀ ਰਿਪੇਅਰਿੰਗ ਕੀਤੀ ਜਾਏਗੀ, ਜਿਹੜੀਆਂ ਨਵੀਆਂ ਬਣਾਉਣ ਦੀ ਲੋੜ ਹੈ ਉਹ ਵੀ ਬਣਾਈਆਂ ਜਾਣਗੀਆਂ?
ਧੰਨਵਾਦ ਜੀ। ਬਿਲਕੁਲ ਜੀ, ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦੀ ਹਾਂ ਵੀ ਜੇ ਸਿਰਫ ਮੌਸਮ ਕਰਕੇ ਬਹੁਤ ਸਾਰੀਆਂ ਸੜਕਾਂ ਐਸੀਆਂ, ਇੱਕ ਜਿਵੇਂ ਮੇਨ ਏਟੀਆਈ ਰੋਡ ਦੀ ਆਪਾਂ ਗੱਲ ਕਰਦੇ, ਏਟੀਆਈ ਕਾਲਜ ਰੋਡ ਦੀ ਗੱਲ ਕਰਦੇ ਹਾਂ, ਉਹ ਉਹਨਾਂ ਦੇ ਸਾਰਾ ਕੁਝ ਉਹਨਾਂ ਦਾ ਪਾਸ ਹੋਇਆ ਹੋਇਆ, ਸਾਰਾ ਕੁਝ ਓਕੇ ਹੈ, ਸਿਰਫ ਮੌਸਮ ਦੇ ਬਦਲਣ ਦੀ ਵੇਟ ਕਰ ਰਹੇ ਸੀ, ਕਿਉਂਕਿ ਬਰਸਾਤ ਦੇ ਵਿੱਚ ਤੁਸੀਂ ਤਾਂ ਮੇਰੇ ਤੋਂ ਭਲੀ ਭਾਂਤੀ ਜਾਣਦੇ ਹੋ ਵੀ ਬਰਸਾਤ 'ਚ ਸਾਰੇ ਕੰਮ ਆ ਕੇ ਰੁਕ ਜਾਂਦੇ ਨੇ। ਬਹੁਤ ਸਾਰੀਆਂ ਸੜਕਾਂ ਐਸੀਆਂ ਜਿਨ੍ਹਾਂ ਦੇ ਉਦਘਾਟਨ ਹੋ ਚੁੱਕੇ ਨੇ, ਪਰ ਕੰਮ ਵਿਚਕਾਰ ਰੋਕਣਾ ਪਿਆ ਕਿਉਂਕਿ ਬਰਸਾਤ ਚੱਲ ਰਹੀ ਸੀ। ਸੋ ਤੁਸੀਂ ਦੇਖੋਗੇ ਵੀ ਜਿੱਥੇ ਵੀ ਰਿਪੇਅਰ ਦੀ ਲੋੜ ਹੈ, ਹੁਣ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। ਜਿਵੇਂ ਖਾਸ ਤੌਰ ਤੇ ਰਾਹੋਂ ਰੋਡ ਦੀ ਆਪਾਂ ਗੱਲ ਕਰਦੇ ਸੀ, ਉੱਥੇ ਕੱਲ੍ਹ ਵੀ ਔਰ ਪਰਸੋਂ ਵੀ ਰਿਪੇਅਰ ਹੋਈ ਔਰ ਸਾਰੇ ਖੱਡੇ ਜਿਹੜੇ ਆ ਭਰ ਦਿੱਤੇ ਗਏ ਨੇ। ਔਰ ਜਿਹੜੀ ਜਿਹੜੀ ਸੜਕ ਦੁਬਾਰਾ ਤੋਂ ਬਣਨ ਵਾਲੀ ਹੈ, ਉਹ ਸਾਰੀਆਂ ਸੜਕਾਂ ਕੁਝ ਪ੍ਰੋਸੈਸ 'ਚ ਨੇ, ਕੁਝ ਪਾਸ ਹੋ ਗਈਆਂ ਨੇ, ਕੁਝ ਬਣਨ ਜਾ ਰਹੀਆਂ ਨੇ। ਧੰਨਵਾਦ ਜੀ।
ਜਿੱਥੇ ਜਿੱਥੇ ਟੁੱਟ ਗਈਆਂ, ਸਾਰੇ ਮੇਰੇ ਐਸਟੀਮੇਟ ਤਿਆਰ ਨੇ, ਵਰਕ ਆਰਡਰ ਨੇ ਸਾਰੇ, ਅਸੀਂ ਸਟਾਰਟ ਕਰ ਦੇਣਾ। ਜਿੱਥੇ ਮੇਜਰ ਜ਼ਿਆਦਾ ਐਮਰਜੈਂਸੀ ਲੋੜ ਹੈ, ਅਸੀਂ ਉੱਥੇ ਪੈਚ ਵਰਕ ਕਰਨ ਜਾ ਰਹੇ ਹਾਂ।
ਜਿੱਥੇ ਸੀਵਰੇਜ ਦੀ ਸਫਾਈ ਨੂੰ ਵੀ ਲੈ
ਹੋਰ ਸੀਵਰੇਜ ਦੀ ਸਫਾਈ ਵੀ ਟੋਟਲ ਸਾਰੀ ਚੱਲ ਰਹੀ ਹੈ, ਕੋਈ ਦਿੱਕਤ ਨਹੀਂ ਆ ਰਹੀ। ਪਰ ਜਿਹੜੀ ਮੇਨ ਰੋਡ ਜਲੰਧਰ ਬਾਈਪਾਸ ਚੌਂਕ ਤੋਂ ਲੈ ਕੇ ਜਗਰਾਉਂ ਪੁਲ ਤੱਕ ਹੈ, ਜਗਰਾਉਂ ਪੁਲ ਤੋਂ ਵਾਪਸੀ ਜਿਹੜੀ ਰੋਡ ਹੈ, ਉਹ ਵੀ ਅਸੀਂ ਡੇਢ ਮਹੀਨੇ ਦੇ ਵਿੱਚ ਵਿੱਚ ਸਾਰੀ ਨਵੀਂ ਬਣਾ ਦੇਣੀ ਹੈ। ਕੋਈ ਰੋਡ ਜਿਹੜੀ ਐਸੀ ਨਹੀਂ ਰਹਿਣੀ ਕਿ ਜਿਹੜੀ ਲੋਕਾਂ ਦੇ ਵਿੱਚ ਦਿੱਕਤ ਵਾਲੀ ਗੱਲ ਬਣੇ। ਅਸੀਂ ਸਾਰੀਆਂ ਹੀ ਦੋ ਦੋ ਮਹੀਨੇ, ਢਾਈ ਮਹੀਨੇ ਦੇ ਵਿੱਚ ਬਿਲਕੁਲ ਸਾਰੀਆਂ ਦੁਬਾਰ ਤੋਂ ਪੈਚ ਵਰਕ ਨਹੀਂ, ਨਵੀਆਂ ਹੀ ਬਣਾ ਦੇਣੀਆਂ।
ਕਿਉਂਕਿ ਨਵੀਆਂ ਸੜਕਾਂ ਮਿਲਣ ਜਾ ਰਹੀਆਂ ਨੇ।
ਬਹੁਤ ਵੱਡੀ ਖੁਸ਼ੀ ਆ, ਤੁਸੀਂ ਦੇਖਦੇ ਹੋ ਲੋਕੀ ਲੋਕੀ ਵਾਜਾਂ ਮਾਰਦੇ, ਲੀਡਰ ਆ ਜਾਓ ਯਾਰ ਇੱਥੇ, ਲੀਡਰ ਲੋਕੀ ਵਾਜਾਂ ਮਾਰਦੇ ਆ ਯਾਰ। ਕਿੰਨਾ ਫਰਕ ਹੈ, ਲੋਕ ਪਿਆਰ ਦਿੰਦੇ ਆ, ਲੋਕ ਸਤਿਕਾਰ ਦਿੰਦੇ ਆ। ਇਹ ਸਾਰਾ ਪਿਆਰ ਹੈ ਜਿਹੜੇ ਲੋਕ ਸਾਰੇ ਖੜੇ ਆ। ਇਹ ਕੋਈ ਦਬਕੇ ਨਾਲ ਜਾਂ ਏਦਾਂ ਨਹੀਂ ਆਏ, ਇਹ ਸਾਰੇ ਮਨੋਂ ਹੋ ਕੇ ਆਏ ਆ। ਆ ਬਾਜ਼ਾਰ ਦੇ ਸਾਰੇ ਲੋਕ ਖੜੇ ਆ, ਇਸ ਕਰਕੇ ਸ਼ਾਪ ਐਸੋਸੀਏਸ਼ਨ ਸਾਰੀ ਖੜੀ ਹੈ। ਔਰ ਮੇਰੇ ਕਾਉਂਸਲਰ ਜਿਨ੍ਹਾਂ ਨੇ ਦਿਨ ਇੱਕ ਰਾਤ ਕੀਤੀ ਹੈ ਸਾਰਿਆਂ ਨੇ, ਮੈਂ ਬਾਈ ਦੇ ਮੈਂ ਨਾਂ ਲੈਣ ਲੱਗਾ, ਸਾਰਿਆਂ ਦੇ ਦੱਬ ਕੇ।